ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੇਸ਼ ਵਿਦੇਸ਼ ਦੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਗੋਪੀ ਪੱਟੀ, ਜ਼ਿਲ੍ਹਾ ਤਰਨਤਾਰਨ, ਮਾਝੇ ਵਾਲੇ ਭਾਊ ਵੱਜਦੇ ਆ ਨੌ ਲੱਖੀ ਪੱਟੀ ਤੋਂ। ਆਪਾਂ ਵੱਖ-ਵੱਖ ਟੌਪਿਕਾਂ ਵਿਸ਼ਿਆਂ ਬਾਰੇ ਬੋਲਦੇ ਰਹਿੰਦੇ, ਜੋ ਚੰਗੀ ਸੰਗਤ ਨੂੰ ਚੰਗਾ ਸੁਣਨ ਨੂੰ ਮਿਲੇ, ਜੋ ਆਪਾਂ ਬੋਲਾਂਗੇ ਉਹ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਨੇ। ਅੱਜ ਆਪਣਾ ਵਿਸ਼ਾ ਟੌਪਿਕ ਮੁੱਦਾ ਵਾ ਡਿਬੇਟ 'ਚ ਆਪਣਾ ਇਹ ਆ ਵੀ ਚੰਗੀਆਂ ਗੱਲਾਂ ਦੇਸੀ ਗੱਲਾਂ। ਆਪਾਂ ਅੱਜ ਬੋਲਣਾ ਵਾ ਵੀ ਛੋਟੀਆਂ-ਛੋਟੀਆਂ ਗੱਲਾਂ 'ਚ ਬਹੁਤ ਵੱਡੇ ਅੰਤਰ ਮਿਲਣਗੇ। ਜੇ ਕਿਸੇ ਵੀਰ ਨੇ ਨੋਟ ਕਰਨਾ, ਕਾਪੀ ਪੈਨਸਲ ਫੜ ਸਕਦਾ ਹੈ, ਕਿਉਂਕਿ ਨਿੰਦਾ, ਚੁਗਲੀ, ਹੰਕਾਰ, ਮੋਹ, ਇਸ ਬਾਰੇ ਆਪਾਂ ਬੋਲਣਾ। ਪਹਿਲਾ ਕੰਮ ਨਿੰਦਿਆ। ਆਪਾਂ ਨਿੰਦਿਆ ਕਿਉਂ ਕਰਦੇ ਹਾਂ? ਨਿੰਦਿਆ ਨਹੀਂ ਕਰਨੀ ਚਾਹੀਦੀ। ਵੇਖੋ ਹਨਾ, ਨਿੰਦਿਆ ਪਹਿਲਾਂ ਆਪਾਂ ਆਪ ਸਾੜ ਕੇ, ਹੁਣ ਵੇਖੋ ਮਾਚਿਸ ਦੀ ਤੀਲੀ, ਉਹ ਮਾਚਿਸ ਦੀ ਤੀਲੀ ਪਹਿਲਾਂ ਆਪ ਸਾੜਦੀ ਹੈ, ਫਿਰ ਆਪਾਂ ਕਿਸੇ ਨੂੰ ਅੱਗ ਲਾ ਸਕਦੇ ਹਾਂ। ਇਸ ਕਰਕੇ ਨਿੰਦਿਆ ਪਹਿਲਾਂ ਆਪ ਅੰਦਰ ਨੂੰ ਸਾੜਨਾ ਪੈਂਦਾ, ਫਿਰ ਨਿੰਦਿਆ ਕਰਨੀ ਪੈਂਦੀ ਹੈ। ਚੁਗਲੀ, ਇਹ ਇਹ ਆਦਤ ਹੀ ਬੁੱਢੀਆਂ ਦੀ ਚੁਗਲੀ ਦੀ, ਅੱਜ ਕੱਲ੍ਹ ਬੰਦਿਆਂ ਦੀ ਚੁਗਲੀਆਂ ਆ ਗਈਆਂ ਹਨਾ। ਇੱਕ ਦੀ ਗੱਲ, ਸੱਸ ਸਹੁਰੇ ਦੀ ਗੱਲ, ਉਹ ਐਂ ਕਰਦਾ, ਉਹ ਐ, ਆਪਾਂ ਨੂੰ ਕੀ ਯਾਰ, ਕਿਸੇ ਦੀ ਲਾਈਫ 'ਚ ਕਿਉਂ ਆਪਾਂ ਇੰਟਰਫੇਅਰ ਕਰਨਾ ਹਨਾ। ਹੰਕਾਰ ਕਿਹੜੀ ਗੱਲ ਦਾ? ਇਹ ਜਿਹੜਾ ਮਿੱਟੀ ਦਾ ਪੁਤਲੇ, ਜਿਹੜਾ ਆਪਣਾ ਸਰੀਰ, ਇਹ ਕੁਝ ਮਿੱਟੀ ਦਾ ਪੁਤਲਾ ਬਿਆਸ ਜਾਂ ਗੋਂਦਲ ਦਰਿਆ 'ਚ ਪਾਣੀ 'ਚ ਰੁੜ ਜਾਣਾ। ਹੰਕਾਰ ਕਿਹੜੀ ਗੱਲ ਦਾ? ਇਹ ਸਰੀਰ ਨਹੀਂ ਆਪਣਾ ਹਨਾ। ਇਹ ਆਪਾਂ ਕਦੋਂ ਆਏ, ਕਦੋਂ ਆਏ, ਕਿਵੇਂ ਆਏ, ਇਹ ਨਹੀਂ ਪਤਾ ਆਪਾਂ ਨੂੰ, ਤਾਂ ਹੰਕਾਰ ਕਿਹੜੀ ਗੱਲ ਦਾ। ਸਲਮਾਨ ਖਾਨ ਦੇ ਪਿਓ ਨੇ, ਸਲੀਮ ਨੇ ਇੰਟਰਵਿਊ ਦਿੱਤੀ ਵੀ ਆਂਦਾ ਜਦੋਂ ਤੁਸੀਂ ਆਏ ਉਹ ਵੀ ਟਾਈਮ ਨਹੀਂ ਪਤਾ, ਜਦੋਂ ਤੁਸੀਂ ਜਾਣਾ ਉਹ ਵੀ ਟਾਈਮ ਨਹੀਂ ਪਤਾ, ਹੰਕਾਰ ਕਿਹੜੀ ਗੱਲ ਦਾ ਹਨਾ। ਇਸ ਕਰਕੇ ਇਹ ਆ ਵੀ ਮਹਾਰਾਜ ਦਾ ਨਾਂ ਲਓ। ਹੁਣ ਚੰਗੇ ਵਿਚਾਰ, ਪਤਾ ਕਿਉਂ ਅੱਜ ਕੱਲ੍ਹ ਲੱਚਰ ਗਾਇਕਾ ਬਹੁਤ ਜ਼ਿਆਦਾ ਹੋ ਗਈ। ਜਿੱਦਾਂ ਦਾ ਆਪਾਂ ਸੁਣਾਂਗੇ ਨਾ, ਜਿੱਦਾਂ ਦੀ ਸੰਗਤ ਵੈਸੀ ਪੰਗਤ। ਹੁਣ ਵੇਖੋ ਦਾਸ ਨੂੰ ਸ਼ੌਂਕ ਆ ਢਾਡੀ, ਕਵੀਸ਼ਰੀ, ਕਥਾ, ਕੀਰਤਨ ਦਾ ਹਨਾ, ਇੱਦਾਂ ਦੇ ਸ਼ੌਂਕ ਆ। ਮੈਂ ਕਿਸੇ ਨੂੰ ਜਦੋਂ ਮੈਂ ਦੱਸਦਾ ਨਾ, ਉਹ ਉਹ ਜਦੋਂ ਆਪਾਂ ਕਿਸੇ ਨੂੰ ਦੱਸਦੇ ਆ ਨਾ, ਉਦੋਂ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਬਦਲਦਾ। ਜਦੋਂ ਆਪਾਂ ਜਿੱਦਾਂ ਦੀ ਆਪਾਂ ਸੰਗਤ 'ਚ ਰਵਾਂਗੇ। ਹੁਣ ਮੇਰੀ ਸਾਰਿਆਂ ਨੇ ਯਾਰੀ ਇਹ ਕਿਸੇ ਦੇ, ਹੁਣ ਕਈ ਆਖਣਗੇ ਨਾ ਵੀ ਸੰਗਤ ਨਾਲ ਬੁਰੀ ਸੰਗਤ ਨਾਲ ਬੁਰਾ ਬੰਦਾ ਹੋ ਜਾਂਦਾ, ਮੈਂ ਨਹੀਂ ਮੰਨਦਾ। ਪਤਾ ਕਿਉਂ? ਹੁਣ ਮੈਂ ਸੌ ਵਾਰੀ ਐਨੂੰ ਜਾਂਦਾ, ਸੌ ਵਾਰੀ ਸਾਡੇ ਲਾਗੇ ਥਾਣਾ ਵਾ, ਮੇਰਾ ਦਿਲ ਕਰੂ ਮੈਂ ਸ਼ਰਾਬ ਪੀਊਂਗਾ, ਨਹੀਂ ਤਾਂ ਮੈਂ ਲਾਗੋਂ ਜਿੰਨੀ ਵਾਰੀ ਮਰਜ਼ੀ ਲੰਘਾਂ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ, ਕੋਈ ਕਿਸੇ ਦੇ ਮੂੰਹ 'ਚ ਚੀਜ਼ ਨਹੀਂ ਪਾਉਂਦਾ।
ਦੇ ਦਾਂਗਾ ਸਾਰਾ ਦੋ ਸੌ ਰੁਪਈਏ ਲਗਾ ਦੇ ਪਹਿਲਾਂ।
ਇਹ ਤੇ ਚਲੋ ਵਹਿਮ ਪੁਰਾਣੀਆਂ ਬਣੀਆਂ ਵਾ। ਹੁਣ ਵੇਖੋ ਲੱਕੜ ਆ, ਮਤਲਬ ਆਪਣਾ ਜਿਹੜਾ ਰੁੱਖ ਆ, ਉਹਨੂੰ ਕੜਿਆ ਜਿਹੜਾ ਕੁਹਾੜਾ ਹੁੰਦਾ ਉਹ ਮਾਰ ਕੇ ਤੋੜਦਾ। ਕੁਹਾੜੇ ਦੇ ਅੰਦਰ ਜਿਹੜਾ ਲੋਹਾ ਹੁੰਦਾ, ਲੋਹੇ ਨੇ ਨਹੀਂ ਕਰਨਾ, ਜਦੋਂ ਆਪਾਂ ਕੁਹਾੜਾ ਉਹ ਵੀ ਲੱਕੜ ਦਾ ਹੁੰਦਾ, ਆਪਣੇ ਆਪਣਿਆਂ ਨੂੰ ਮਾਰਦੇ। ਹੁਣ ਵੇਖੋ ਬੈਟ ਬੋਲ ਆਪਣਾ ਜਿਹੜਾ ਵਿਕਟ ਕੀਪਰ ਹੁੰਦਾ, ਉਹ ਤੋਂ ਸਭ ਤੋਂ ਜ਼ਿਆਦਾ ਬੈਟ ਬਾਲ ਸਾਰੇ ਖੇਡਦੇ ਆ, ਆਪਾਂ ਪਤਾ ਇਹ ਇੰਗਲੈਂਡ ਦੀ ਖੇਡ, ਆਸਟ੍ਰੇਲੀਆ ਦੀ, ਕਿਉਂਕਿ ਪੰਜਾਬ, ਚੇਨਈ, ਮੁੰਬਈ 'ਚ ਜ਼ਿਆਦਾ ਖੇਡਦੇ ਆਈ ਪੀ ਐਲ।
ਹਾਂਜੀ ਹਾਂਜੀ, ਉਹੀ ਠੀਕ ਹੈ, ਵਧੀਆ।
ਵੇਖੋ ਅੱਜ ਕੱਲ੍ਹ ਲੱਖਾਂ ਕਰੋੜਾਂ ਗੋਰਿਆਂ ਦੀ ਖੇਡ ਆ।
ਗੋਰੇ ਲੈ ਕੇ ਆਏ ਗੋਰੇ।
ਹੁਣ ਆਪਣੇ ਪੰਜਾਬੀਆਂ ਨੇ ਯੁਵਰਾਜ ਸਿੰਘ, ਵਿਰਾਟ ਕੋਹਲੀ, ਐਮ ਐਸ ਧੋਨੀ। ਵੇਖੋ ਕਿਉਂਕਿ ਵਿਕਟ ਕੀਪਰ ਨੂੰ ਜਿਹੜਾ ਬੈਟ ਬਾਲ ਖੇਡਦੇ, ਜਿਹੜਾ ਬੈਟ ਦੇ ਬਾਲ ਦੇ ਲੈ ਬੈਟ ਦੇ ਲਾਗੇ ਜਿਹੜਾ ਵਿਕਟ ਕੀਪਰ ਹੁੰਦਾ, ਉਹ ਸਭ ਤੋਂ ਜ਼ਿਆਦਾ ਡਰ ਉਹਨੂੰ ਹੁੰਦਾ ਵੀ ਮੈਨੂੰ ਆਊਟ ਨਾ ਕਰ ਦੇ, ਬਾਕੀਆਂ ਤੋਂ ਨਹੀਂ, ਕਿਉਂਕਿ ਆਪਣਿਆਂ ਤੋਂ ਬਚੋ, ਆਪਣੇ ਹੀ ਮਾਰਦੇ ਆ। ਘਰ ਦਾ ਭੇਤੀ ਲੰਕਾ ਢਾਏ। ਵੇਖੋ ਆਪ ਦਾ ਭੇਤ ਕਦੀ ਨਾ ਕਿਸੇ ਨੂੰ ਦਿਓ, ਸਮਝ ਲਓ। ਜਿੱਦਾਂ ਪੋਲੀਟਿਕਸ 'ਚ ਪੀਏ ਹੁੰਦਾ, ਪੀਏ ਪਰਸਨਲ ਅਸਿਸਟੈਂਸ ਹੁੰਦਾ ਵਾ, ਉਹਨੂੰ ਵੀ ਨਹੀਂ ਆਪਾਂ ਕਈ ਐਡਵਾਈਸ ਦੀ, ਕਈ ਨਹੀਂ ਪਰਸਨਲ ਉਹਨਾਂ ਨੂੰ ਚੀਜ਼ਾਂ ਦੱਸਦੇ।
ਉਹੀ ਚੱਲਦੀ ਦੂਜੀ ਘੁੰਮਣ ਨੰਬਰ ਵਨ ਬੀ ਐਸ ਕੇ ਦੀ
ਇਸ ਕਰਕੇ ਆਪਣਾ ਹੀ ਬੰਦਾ ਆਪਣੇ ਨੂੰ ਮਾਰਦਾ ਵਾ।
ਬੀ ਐਸ ਕੇ ਦੀ ਬੋਤਲ ਹੈ ਪੈਪੀ ਕੋਕ।
ਇਸ ਕਰਕੇ ਬੇਨਤੀ ਕੀਤੀ ਨਾ, ਵੇਖੋ ਮੇਰੇ ਭਰਾ ਸੋਹਣੇ ਕਿੰਨੇ ਆ, ਵੀ ਚੰਗੀ ਸੰਗਤ ਦੇ ਬਹੁਤ ਵਧੀਆ ਸੋਹਣੇ ਵਿਚਾਰ ਇਹਨਾਂ।
ਦੱਸਦੇ।
ਇਹ ਗੁਮਾ ਨੰਬਰ ਵਨ ਤੇ ਨੰਬਰ ਟੂ ਕੈਪੀਕੋਸ ਆਹੋ,
ਅੱਜ ਥੋੜਾ ਇਮੋਸ਼ਨਲ ਹੋਏ ਆ, ਅੱਜ ਆਂਦੇ ਵੀ ਤੂੰ ਵਲੋਗ ਬਣਾ, ਅਸੀਂ ਤੇਰੇ ਤੋਂ ਬਹਿਨੇ ਆ। ਇਹ ਬਹੁਤ ਸਿਆਣੇ, ਸਮਝਦਾਰ, ਸਿੰਸੀਏਬਲ। ਔਰ ਰਘੂਵੀਰ ਸਾਡਾ, ਇਹ ਕਰਨਵੀਰ, ਇਹ ਪੱਟੀ ਸ਼ਹਿਰ ਦੇ ਬਹੁਤ ਵਧੀਆ ਇਨਸਾਨ, ਚੰਗੇ ਇਨਸਾਨ, ਚੰਗੀ ਸੋਚ ਦੇ ਮਾਲਕ ਨੇ ਦੋਵੇਂ।
ਡੱਬੀਆਂ ਹੁੰਦੀਆਂ ਗੁਮਾ ਨੰਬਰ ਵਨ ਤੇ ਨੰਬਰ ਟੂ। ਮਤਲਬ
ਇਹ ਅੱਜ ਆਂਦੇ ਵੀ ਅਸੀਂ ਥੋੜੇ ਜਿਹੇ ਅੱਜ ਦਿਲ ਟੁੱਟੇ ਨੇ, ਇਸ ਕਰਕੇ ਤੂੰ ਵਲੋਗ 'ਚ ਥੋੜੀ ਜਿਹੀ ਚਾਨਣਾ ਪਾ।
ਇਹਦੇ 'ਚ ਇੱਕ ਹੁੰਦੀ ਦਵਾ ਕੈਪਸੂਲ ਇਹ ਤੇ ਇੱਕ ਜਿੱਦਾਂ ਟ੍ਰੀਟਮੈਂਟ,
ਮੇਰਾ ਇਹੋ ਹੀ ਵੀ ਸੱਚੀਆਂ ਤੇ ਦੇਸੀ ਗੱਲਾਂ, ਆਪਣੇ ਮਾਂ ਪਿਓ ਦੀ ਕਦਰ, ਕਿਉਂਕਿ ਕਿਉਂਕਿ ਵੇਖੋ ਮਾਂ ਮਾਂ ਮਾਮਾ ਹੋ ਗਿਆ, ਦੋ ਸ਼ਬਦ ਹੀ ਮਾਂ ਮਗਰ ਮਾਮਾ, ਮਾਮੇ ਦਾ ਰੈਂਕ ਬਹੁਤ ਵਧੀਆ।
ਮਤਲਬ ਇੱਕ ਡੱਬੀ 'ਚ ਚਾਰ ਗੋਲੀਆਂ ਹੁੰਦੀਆਂ, ਸਵੇਰੇ ਸ਼ਾਮ, ਸਵੇਰੇ ਸ਼ਾਮ ਇੱਕ ਗੋਲੀ ਖਾਣੀ ਹੁੰਦੀ ਆ। ਮਤਲਬ ਚਾਰ ਕੁ ਦਿਨ ਵਰਤਣੀ ਹੁੰਦੀ ਸਾਰੀ ਇਹ।
ਇੱਕ ਮਾਵਾਂ ਠੰਡੀਆਂ ਛਾਵਾਂ, ਵੇਖੋ ਮਾਂ ਦੀ ਕਦਰ ਕਰਿਆ ਕਰੋ। ਜਿੱਦਾਂ ਰੁੱਖ ਨੂੰ ਆਪਾਂ ਪਾਣੀ ਦੇ ਕੇ ਉਹਦੀ ਛਾਂ ਲੈਣੀ ਹੁੰਦੀ ਨਾ, ਇੱਦਾਂ ਮਾਵਾਂ ਠੰਡੀਆਂ ਛਾਵਾਂ ਹਨਾ।
ਦੋ ਸੌ ਪ੍ਰਿੰਟ ਹੁੰਦਾ ਜੇ ਤੇ ਇੱਕ ਸੌ ਸੱਠ ਕੁ ਰੁਪਈਆ ਦੀ ਪੈਣੀ।
ਲੱਖ ਚਾਚੀਆਂ ਹੋਣ, ਮਾਵਾਂ ਮਾਵਾਂ ਹੁੰਦੀਆਂ। ਇਹ ਇਹ ਗਾਣਾ ਗਾਇਆ, ਵੇਖੋ ਮਾਵਾਂ ਦੀ ਕਦਰ ਕਰੋ, ਮਾਵਾਂ ਦੀ ਰਿਸਪੈਕਟ ਕਰੋ।
ਗੁਮਾਸੋ ਇੱਕ ਹੁੰਦੀ ਟ੍ਰੀਟਮੈਂਟ ਦੀ ਤੇ ਇੱਕ ਹੁੰਦੀ ਆ
ਕਿਉਂਕਿ ਵੇਖੋ ਇੱਕ ਮੈਂ ਕਹਾਣੀ ਸੁਣੀ ਵੀ ਉਹ ਆਂਦਾ, ਬੱਚਾ ਆਂਦਾ ਵੀ ਮਾਂ ਨਾਲ ਪੈਣਾ ਵਾ, ਤੇ ਉਹ ਮਾਂ ਨੇ ਨਾ ਗੜਵੀ ਲੈ ਲਈ ਪਾਣੀ ਦੀ, ਉਹ ਮਾੜੀ ਜਿਹੀ ਰੋੜ੍ਹ ਦਿਆ ਕਰੇ।
ਰੋਕਣ ਦੀ। ਨੰਬਰ ਦੋ ਹੁੰਦੀ ਹੈ ਜਿਹੜੀ ਬਿਮਾਰੀ ਆ ਜੇ ਤੇ ਤੇ ਜਿਹੜੀ ਨੰਬਰ ਇੱਕ ਹੁੰਦੀ ਆ ਉਹ ਬਿਮਾਰੀ ਰੋਕਣ।
ਉਹ ਕਦੀ ਜਿਹੜਾ ਮੇਰੇ ਵਰਗਾ ਉਹ ਕਦੀ ਐ ਨੂੰ ਹੋਵੇ, ਕਦੀ ਐ ਨੂੰ ਹੋਵੇ, ਤੇ ਉਹ ਆਂਦਾ ਬੇਬੇ ਰਾਤ ਸਾਰੀ ਰਾਤ ਤੂੰ ਸੌਣ ਨਹੀਂ ਦਿੱਤਾ, ਕੀ ਪਾਣੀ ਥੱਲੇ?
ਕਿਹੜੀਆਂ ਦਵਾਵਾਂ?
ਉਹ ਆਂਦੀ ਪੁੱਤ ਜਦੋਂ ਤੂੰ ਨਿੱਕਾ ਹੁੰਦਾ ਤੇ ਮੈਨੂੰ ਮੈਂ ਵੀ ਸੌਂਦੀ ਰਹੀ ਆ, ਕਦੀ ਤੂੰ ਬਾਥਰੂਮ ਕਰ ਦੇਣਾ, ਕਦੀ ਤੂੰ ਕੁਛ ਕਰ ਦੇਣਾ।
ਇੱਕ ਨੰਬਰ ਖਾਓ ਕਿੰਨੀਆਂ ਖਾਓ?
ਇਹ ਵੇਲਾ ਮਾਵਾਂ ਦੇ ਵਿਚਾਰ ਹੁੰਦੇ ਆ।
ਦੋ
ਮਾਵਾਂ ਨੂੰ ਸੰਭਾਲੋ, ਕਦਰ ਕਰੋ, ਰਿਸਪੈਕਟ ਕਰੋ, ਇੱਜ਼ਤ ਮਾਣ ਕਰੋ, ਕਿਉਂਕਿ ਹਾਂ ਆ ਵੇਖੋ।
ਮੈਂ ਵੀ ਇੱਕ ਕਹਾਣੀ ਸੁਣੀ ਸੀ ਮਾਂ ਦੇ ਮਾਂ ਤੇ ਕਹਾਣੀ ਸੁਣੀ ਸੀ ਕਿ ਜਦੋਂ ਉਹਦੀ ਮਾਂ ਮੁੰਡੇ ਨੂੰ ਆਂਦੀ ਕਿ ਜਦੋਂ ਪਹਿਲਾਂ ਛੋਟਾ ਹੁੰਦਾ, ਉਹਨੂੰ ਪਹਿਲਾਂ ਪਾਲਦੀ ਪੋਸਦੀ, ਵੱਡਾ ਕਰਦੀ, ਫਿਰ ਜਦੋਂ ਉਹ ਜਵਾਨ ਹੁੰਦਾ, ਉਹਨੂੰ ਕਿਸੇ ਕੁੜੀ ਨਾਲ ਪਿਆਰ ਹੋ ਜਾਂਦਾ।
ਹਾਂਜੀ ਹਾਂਜੀ, ਅੱਛਾ ਜੀ।
ਜਦੋਂ ਕੁੜੀ ਨਾਲ ਪਿਆਰ ਹੁੰਦਾ ਤੇ ਉਹ ਆਂਦੀ ਕਿ ਸਾਨੂੰ ਮੈਨੂੰ ਨਾ ਤੇਰੀ ਮਾਂ ਦਾ ਦਿਲ ਚਾਹੀਦਾ, ਮੈਨੂੰ ਤੇਰੀ ਮਾਂ ਦਾ ਦਿਲ ਚਾਹੀਦਾ।
ਹੂੰ, ਹਾਂਜੀ ਹਾਂਜੀ,
ਉਹ ਇੰਨਾ ਪਿਆਰ 'ਚ ਮੋਹਿਤ ਹੁੰਦਾ, ਉਹ ਦਿਲ ਉਹ ਦਿਲ ਕੱਢ ਕੇ ਤੇ ਮਾਂ ਦਾ ਲੈ ਆਉਂਦਾ।
ਉਹ ਲੈ ਆਉਂਦਾ। ਹਾਂਜੀ ਹਾਂਜੀ,
ਦਿਲ ਕੱਢ ਕੇ ਤੇ ਉਹਨੂੰ ਜਨਾਨੀ ਨੂੰ ਦਿੰਦਾ ਕਿ ਅੱਲਾ ਫੜ, ਆਹ ਆਹ ਮੇਰੀ ਮਾਂ ਦਾ ਦਿਲ ਈ।
ਹਾਂਜੀ।
ਸਹੀ ਗੱਲ ਵਿੱਚ ਸਹੀ।
ਉਹ ਉਹ ਜਨਾਨੀ ਏਡੀ ਸ਼ੈਤਾਨ ਸੀ, ਉਹਨੇ ਉਹਦੀ ਮਾਂ ਨੂੰ ਵੀ ਮਰਾ ਦਿੱਤਾ ਤੇ ਮੁੰਡੇ ਨੂੰ ਕਹਿੰਦੀ ਕਿ ਲੈ ਜੇ ਤੂੰ
ਹੂੰ
ਕਿਹੜੇ
ਆਪਦੀ ਮਾਂ ਦਾ ਨਹੀਂ ਬਣਿਆ, ਮੇਰਾ ਕੀ ਬਣੇਗਾ?
ਹੂੰ
ਹੈਂ, ਉਹ ਗੰਡਾਸੀ ਲੈਂਦੀ ਤੇ ਉਹਦੇ ਵੀ ਸਿਰ 'ਚ ਮਾਰਦੀ। ਤੇ ਉਹਦੀ ਮਾਂ ਦਾ ਜਿਹੜਾ ਦਿਲ ਹੁੰਦਾ ਨਾ ਦਿਲ, ਉਹ ਵੇਖ ਲਓ, ਉਹ ਵੀ
ਹੂੰ, ਹਾਂਜੀ ਹਾਂਜੀ
ਸਰਫਾ
ਬੋਲਦਾ ਕਿ ਮੇਰੇ ਬੱਚੇ ਨੂੰ ਨਾ ਮਾਰ।
ਹਾਂਜੀ,
ਇਹ ਤੋਂ ਸਿੱਖਿਆ ਮਿਲਦੀ ਕਿ ਮਾਂ ਤੋਂ ਵੱਡਾ ਕੋਈ ਨਹੀਂ ਹੈਗਾ।
ਕੋਈ ਨਹੀਂ।
ਹੁਣ ਗੋਪੀ ਭਾਜੀ ਆਪਣੇ ਵਿਚਾਰ ਸਾਂਝਾ
ਐਂਟੀ ਜੋ।
ਹਾਂਜੀ, ਵੇਖੋ ਰਘੂਵੀਰ ਨੇ ਕਿੱਡੀ ਵਧੀਆ ਮਾਂ ਬਾਰੇ ਗੱਲ ਦੱਸੀ ਹੈ, ਦਿਲ ਕੱਢ ਕੇ ਲਿਆਂਦਾ ਹੈ ਨਾ, ਦੋਵਾਂ 'ਚ ਪਿਆਰ ਹੀ।
ਕਰਨਗੇ।
ਤੋਂ ਉਹ ਆਂਦਾ ਵੀ ਆ ਕੁੜੀ ਕਹਿੰਦੀ ਆਪਦੀ ਮਾਂ ਦਾ ਦਿਲ ਕੱਢ ਕੇ, ਉਹ ਵੇਲਾ ਮਾਂ ਨੂੰ ਮਾਰ ਕੇ ਮਾਂ ਦਾ ਦਿਲ ਕੱਢ ਲਿਆ, ਵੇਖੋ ਹਨਾ। ਇਹ ਚੀਜ਼ਾਂ ਤੋਂ ਆਪਾਂ ਨੌਲੇਜ ਮਿਲਦੀ ਹੈ ਵੀ ਮਾਵਾਂ ਠੰਡੀਆਂ ਛਾਵਾਂ। ਮਾਂ ਵੇਖੋ ਚਾਚੀਆਂ ਤਾਈਆਂ ਜਿੰਨੀਆਂ ਮਰਜ਼ੀ ਆ, ਪਰ ਮਾਂ ਮਾਂ। ਹੁਣ ਵੇਖੋ ਆਪਾਂ ਕਿਸੇ ਦੇ ਰਿਸ਼ਤੇ ਮਾਸੀ ਮਾਸੜ ਘਰੇ ਚਲ ਜਾਂਦੇ, ਉੱਥੇ ਆਪਾਂ ਜੇ ਨਹਾਉਣਾ ਵੀ ਹੋਵੇ, ਸਾਬਣ ਵੀ ਮੰਗਣਾ, ਬੁਰਸ਼ ਵੀ ਮੰਗਣਾ, ਉਹ ਥੋੜ੍ਹਾ ਜਿਹਾ ਆਪਾਂ ਝਿਜਕਦੇ ਹਾਂ। ਜੇ ਇਹੋ ਚੀਜ਼ਾਂ ਘਰੇ ਹੁੰਦਾ ਆਪਾਂ ਰੱਜ ਕੇ ਰੋਟੀ ਪਾਣੀ ਛਕਦੇ ਹਾਂ, ਉੱਥੇ ਥੋੜ੍ਹਾ ਜਿਹਾ ਬੰਦਾ ਸੰਗਦਾ ਵਾ ਹਨਾ। ਘਰ ਘਰ ਹੀ ਹੁੰਦਾ ਵਾ। ਇਸ ਕਰਕੇ ਆਪਾਂ ਨੂੰ ਇਹ ਆ ਵੀ ਮਾਵਾਂ ਦੀ ਕਦਰ ਕਰੋ, ਭੈਣ ਭਰਾਵਾਂ ਮਿੱਠਾ ਬੋਲੋ, ਮਿੱਠ ਬੋਲੋ, ਕਿਉਂ ਕਿਸੇ ਨੂੰ ਕੌੜਾ ਬੋਲਣਾ ਹਨਾ, ਪਹਿਲਾਂ ਮਿੱਠਾ ਬੋਲੋ। ਅੱਗੇ ਕਾਹਲੀ ਅੱਗੇ ਟੋਏ, ਕਾਹਲੀ ਸਬਰ ਸੰਤੋਖ ਰੱਖੋ, ਕਾਹਲੀ ਅੱਗੇ ਟੋਏ ਹੁੰਦੇ ਸਬਰ। ਹੁਣ ਵੇਖੋ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਸਬਰ ਕਰਦਾ, ਫਿਰ ਲੋਕਾਂ ਦਾ ਰੈਂਕ ਵੱਧਦੇ। ਵੇਖੋ ਆ ਜਿਹੜਾ ਪੁਲਿਸ ਹੈ, ਵੀਹ ਵੀਹ ਇੱਕੀ ਇੱਕੀ ਸਾਲ ਜਦੋਂ ਏ ਐਸ ਆਈ ਗਾਂਹ ਦੀ ਗਾਂਹ ਬਣਦੇ ਆ, ਜਦੋਂ ਸਟਾਰ ਲੱਗਦੇ ਆ, ਇਹ ਬਹੁਤ ਸਟਰਗਲ ਕਰਨਾ ਪੈਂਦਾ, ਕੋਈ ਕ੍ਰਿਮੀਨਲ ਰਿਕਾਰਡ ਨਾ ਹੋਵੇ, ਇਹ ਬੜਾ ਕੁਝ ਵੇਖ ਕੇ ਰੈਂਕ ਵੱਧਦੇ ਆ।
ਆਪਣੇ ਪੰਜਾਬੀ ਪੜ੍ਹਾਈ ਵੱਲ ਵੀ ਧਿਆਨ ਦਿਓ। ਵੇਖੋ ਹੁਣ ਆਪਣਾ ਯੂਪੀ ਚੱਲ ਜਾਓ, ਯੂਪੀ ਦਾ ਵੀ ਮੈਂ ਵਲੌਗ ਬਣਾਇਆ ਸੀ। ਯੂਪੀ ਦਾ ਲਾਅ ਆਰਡਰ ਬਹੁਤ ਵਧੀਆ, ਉੱਧਰ ਦੇ ਟ੍ਰੈਫਿਕ ਰੂਲ, ਹੈਲਮਟ ਪਾਉਂਦੇ ਆ, ਉੱਧਰ ਪੁਲ ਬਣੇ ਆ, ਥ੍ਰੀ ਸਿਕਸ ਲੈਨ ਸੈਵਨ ਲੈਨ ਬਣੀਆਂ ਵਾ, ਨਿਤਿਨ ਗਡਕਰੀ ਨੇ ਕਿਹਾ ਵਾ। ਆਪਣੇ ਫਗਵਾੜੇ ਤੋਂ ਵੀ ਹੁਣ ਇੱਕ ਅੱਜ ਮੈਨੂੰ ਬੜੀ ਵਧੀਆ ਗੁੱਡ ਨਿਊਜ਼ ਸੁਣੀ, ਜਿਹੜੀ ਆਪਣਾ ਰੇਲਵੇ 'ਚ ਜਿਹੜੀ ਏਟੀਐਮ ਦੀ ਸੁਵਿਧਾ ਆ ਜਾਣੀ ਆ। ਹੁਣ ਰੇਲਵੇ 'ਚ ਵੀ ਏਟੀਐਮ।